ਦੋਸਤੋ, ਘੋੜਿਆਂ ਦੀ ਮੰਡੀ ਤਲਵੰਡੀ ਸਾਬੋ, ਜਿੱਥੇ ਟਰੈਕਟਰਾਂ ਦੀ ਮੰਡੀ ਲੱਗਦੀ ਹੈ, ਉੱਥੇ ਇਹ ਲੱਗੀ ਹੋਈ ਹੈ। ਅੱਜ 15 ਤਰੀਕ ਹੈ, 15 ਤੋਂ 20 ਫਰਵਰੀ ਤੱਕ, ਸੌਰੀ, 14 ਤੋਂ ਸ਼ੁਰੂ ਹੋਈ ਹੈ, 20 ਫਰਵਰੀ ਤੱਕ ਇਹ ਘੋੜਿਆਂ ਦੀ ਮੰਡੀ ਲੱਗਣੀ ਹੈ। ਬੜੀਆਂ ਤਗੜੀਆਂ ਤਗੜੀਆਂ ਘੋੜੀਆਂ ਘੋੜੇ ਇੱਥੇ ਲੱਗੇ ਹੋਏ ਆ। ਇੱਧਰ ਇਹ ਵੀਰ ਟਰਾਈ ਲੈਂਦੇ ਫਿਰਦੇ ਆ, ਜਿਨ੍ਹਾਂ ਨੇ ਖਰੀਦਣੀਆਂ ਘੋੜੀਆਂ। ਬਹੁਤ ਤਕੜਾ ਮੇਲਾ 20 ਤਰੀਕ ਤੱਕ ਲੱਗਣਾ।
ਬਾਹਰ ਦੀ ਨਿਕਲੂ ਬਈ ਕਿ ਨਿਕਲੂ?
ਜਿੱਧਰ ਦੀ ਮਰਜ਼ੀ ਕੱਢ ਲਓ ਬਾਈ, ਨਿਕਲ ਜੂਗੀ।
4000 ਦੀ ਲਿਆਇਆ, 3500 ਦੀ ਵਿਕ ਜੂ।
ਹੁਣ ਤਾਂ ਸ਼ਾਮ ਦਾ ਟਾਈਮ ਹੋਇਆ ਪਿਆ ਤੇ ਲਗਭਗ ਮੰਨ ਲਓ ਘੋੜੇ ਘੋੜੀਆਂ ਅੰਦਰ ਕਰਤੇ ਆ ਤੰਬੂਆਂ ਦੇ ਵਿੱਚ।
ਜੱਸੀ ਉਹ ਵੀ ਆਊਗਾ ਅੱਜ ਓਏ, ਹੋਰ ਅੜਾਮਾ ਵਾਲਾ।
20 ਤੱਕ ਚੱਲਣਾ ਜੀ। ਓਕੇ, ਅੱਜ ਦੂਜਾ ਦਿਨ ਆ?
ਹਾਂ ਬਈ।
ਵਿਆਹ ਵਾਂਗੂ ਟੈਂਟ ਦੇਖੋ ਸਜਾਏ ਗਏ ਆ ਬਈ ਘੋੜੀਆਂ ਲਈ, ਜਿਹੜੇ ਪਿਆਰ ਕਰਦੇ ਆ ਘੋੜੀਆਂ ਨੂੰ। ਬਹੁਤ ਬੜੇ ਬੜੇ ਆ ਦੇਖੋ ਢੰਡਾਲ ਸਟੱਡ ਫਾਰਮ ਸਰਦੂਲਗੜ੍ਹ ਤੋਂ।
ਇਹ ਘੋੜੀਆਂ ਦਾ ਜਿਹੜਾ ਸਮਾਨ ਖਰੀਦੋ ਪਾਓ, ਬੈਲਟਾਂ ਬੁਲਟਾਂ, ਹੋਰ ਉਹਨਾਂ ਦੇ ਹਾਰ ਸ਼ਿੰਗਾਰ ਦਾ ਸਮਾਨ। ਘੁੰਗਰੂ, ਕਾਠੀਆਂ, ਇਧਰ ਸਟਿੱਕ ਹੈ। ਹਾਲੇ ਤੱਕ ਲੋਕ ਅੱਡੇ ਸਜਾ ਰਹੇ ਆਪਣੇ। ਕੱਲ੍ਹ ਹੀ ਮੇਲਾ ਸ਼ੁਰੂ ਹੋਇਆ, 20 ਤੱਕ ਚੱਲਣਾ।